ਬਿਲਕੁਲ ਸਾਨੂੰ ਅੰਗਰੇਜ਼ 1947 ਦੇ ਵਿੱਚ ਆਜ਼ਾਦ ਕਰ ਗਏ, ਪਰ ਨਸ਼ੇ ਔਰ ਭ੍ਰਸ਼ਟਾਚਾਰ ਤੋਂ ਆਜ਼ਾਦੀ ਸਾਨੂੰ ਹਲੇ ਵੀ ਨਹੀਂ ਮਿਲੀ।
ਨੌਜਵਾਨ ਅੱਜ ਜਿਹੜਾ ਫੈਕਟਰੀਆਂ 'ਚ ਕੰਮ ਕਰਨਾ ਚਾਹੀਦਾ ਸੀ, ਜਿਹੜਾ ਵਪਾਰ ਕਰਨਾ ਚਾਹੀਦਾ ਸੀ, ਜਿਹੜਾ ਉਦਯੋਗਪਤੀ ਬਣਨਾ ਚਾਹੀਦਾ ਸੀ, ਉਹ ਅੱਜ ਚੌਂਕਾਂ 'ਚ ਬਹਿ ਕੇ, ਗਲੀਆਂ 'ਚ ਬਹਿ ਕੇ ਇੰਜੈਕਸ਼ਨ ਲਾ ਰਿਹਾ ਆਪਣੇ ਤੇ।
ਘਰ ਕਿਹਦੇ ਢਾਏ? ਗਰੀਬ ਆਦਮੀ ਦੇ। ਸ਼ਾਹੂਕਾਰ ਦਾ ਘਰ ਨਹੀਂ ਢਾਇਆ ਗਿਆ ਕਿਸੇ ਦਾ, ਦਿਖਾਓ ਕਿਤੇ ਇੱਕ ਦਾ ਵੀ ਢਾਇਆ, ਵੱਡੇ ਮਗਰਮੱਛ ਦਾ ਘਰ ਨਹੀਂ ਢਾਇਆ ਗਿਆ।
ਕਿਸੇ ਦਾ ਘਰ ਟੁੱਟਿਆ ਹੁੰਦਾ, ਅੱਜ ਦਹਿਸ਼ਤ ਹੋਣੀ ਚਾਹੀਦੀ ਸੀ, ਲੇਕਿਨ ਸਰਕਾਰ ਦੀ ਉਹ ਇਹਨਾਂ ਦੇ ਵਿੱਚ, ਸਮਗਲਰਾਂ ਦੇ ਵਿੱਚ ਦਹਿਸ਼ਤ ਪੈਦਾ ਨਹੀਂ ਹੋ ਸਕੀ।
ਇਕੱਲੇ ਮੁੱਖ ਮੰਤਰੀ ਸਾਹਿਬ ਦੇ ਕਹਿਣਾ, ਡੀਜੀਪੀ ਸਾਹਿਬ ਦੇ ਕਹਿਣਾ ਕੁਛ ਨਹੀਂ ਹੋਊਗਾ। ਜਦ ਤੱਕ ਥੱਲੇ ਦੇ ਮੁਲਾਜ਼ਮ ਦੇ ਮਨ 'ਚ ਨਹੀਂ ਆਂਦਾ ਵੀ ਮੈਂ ਆਪਣੇ ਪੰਜਾਬ ਨੂੰ ਬਚਾਉਣਾ, ਤਦ ਤੱਕ ਪੰਜਾਬ ਨਹੀਂ ਬਚੇਗਾ।
ਸੰਪੂਰਨ ਆਜ਼ਾਦੀ ਅਸੀਂ ਉਸ ਦਿਨ ਸਮਝਾਂਗੇ ਜਿੱਦਾਂ ਸਾਨੂੰ ਨਸ਼ਿਆਂ ਤੋਂ, ਭ੍ਰਸ਼ਟਾਚਾਰ ਤੋਂ ਔਰ ਗੈਂਗਵਾਰ ਤੋਂ ਆਜ਼ਾਦੀ ਮਿਲੂਗੀ।
ਸਟੇਸ਼ਨ ਦੇ ਬਾਹਰ ਬੱਚੇ ਜਿਹੜੇ ਛੋਟੇ ਛੋਟੇ ਇੰਜੈਕਸ਼ਨ ਲਾ ਰਹੇ ਨੇ, ਆਇਓਡੈਕਸ ਖਾਂਦੇ ਨੇ, ਪਤਾ ਨਹੀਂ ਕੀ ਪਾਲਿਸ਼ ਖਾਂਦੇ ਨੇ, ਕਿਆ ਉਹ ਨਸ਼ਾ ਪੀਣਾ ਉੱਥੇ ਬੰਦ ਹੋ ਗਿਆ? ਦੱਸੋ ਨਾ ਮੇਰੀ ਗੱਲ, ਕਿਆ ਚਿੱਟੇ ਨਾਲ ਨੌਜਵਾਨ ਮਰਨਾ ਬੰਦ ਹੋ ਗਿਆ?
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ ਲੁਧਿਆਣਾ ਵਿੱਚ ਮੌਜੂਦ ਹਾਂ, ਜਿੱਥੇ ਪੂਰੇ ਭਾਰਤ ਦੇਸ਼ ਦੇ ਵਿੱਚ ਆਜ਼ਾਦੀ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਲੁਧਿਆਣੇ ਦੇ ਵਿੱਚ ਸ਼ਿਵ ਸੈਨਾ ਪੰਜਾਬ ਵੱਲੋਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਪਰ ਸ਼ਿਵ ਸੈਨਾ ਪੰਜਾਬ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਨਸ਼ੇ ਤੋਂ ਆਜ਼ਾਦੀ ਚਾਹੀਦੀ ਹੈ। ਪਰ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਯੁੱਧ ਨਸ਼ਾ ਵਿਰੁੱਧ ਤਹਿਤ ਕਾਰਵਾਈ ਵੀ ਚੱਲ ਰਹੀ ਹੈ। ਪੰਜਾਬ ਸਰਕਾਰ ਦਾ ਲਗਾਤਾਰ ਜਿਹੜਾ ਪੀਲਾ ਪੰਜਾ ਉਹ ਵੀ ਚੱਲਦਾ ਹੋਇਆ ਨਜ਼ਰ ਆ ਰਿਹਾ। ਪਰ ਦੱਸਦੇ ਕਿ ਇੱਕ ਪਾਸੇ ਸ਼ਿਵ ਸੈਨਾ ਪੰਜਾਬ ਵੱਲੋਂ ਸਾਫ਼ ਤੌਰ ਤੇ ਬੋਰਡ ਜਿਹੜੇ ਨੇ ਉਹ ਫੜੇ ਹੋਏ ਨੇ, ਜਿਹਦੇ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਨਸ਼ਾ ਭਜਾਓ ਪੰਜਾਬ ਬਚਾਓ। ਸੋ ਕਿਤੇ ਨਾ ਕਿਤੇ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਵੀ ਹੈਗੀ ਹੈ। ਸੋ ਪੰਜਾਬ ਸਰਕਾਰ ਵੱਲੋਂ ਨਸ਼ਾ ਜਿਹੜਾ ਲਗਾਤਾਰ ਖਤਮ ਵੀ ਕੀਤਾ ਜਾ ਰਿਹਾ, ਤਾਂ ਉਸ ਤੋਂ ਬਾਅਦ ਵੀ ਆਜ਼ਾਦੀ ਦਿਹਾੜੇ ਵਾਲੇ ਦਿਨ ਨਾਰੇ ਜਿਹੜੇ ਨੇ ਲਗਾਏ ਜਾ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਥਾਪੜ ਜੀ ਮੌਜੂਦ ਨੇ। ਥਾਪੜ ਸਾਹਿਬ, ਇੱਕ ਪਾਸੇ ਆਜ਼ਾਦੀ ਦੀ ਗੱਲ ਕਰ ਰਹੇ ਹੋ, ਪਰ ਨਸ਼ੇ ਤੋਂ ਚਾਹੀਦੀ ਹੈ ਆਜ਼ਾਦੀ, ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਤਹਿਤ ਨਸ਼ੇ ਤੋਂ ਆਜ਼ਾਦ ਕਰਾਉਣ ਲਈ ਨਸ਼ਾ ਜਿਹੜਾ ਖਤਮ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਉਸ ਤੋਂ ਬਾਵਜੂਦ ਵੀ ਤੁਹਾਡੇ ਵੱਲੋਂ ਜਿਹੜੇ ਇਹ ਨਾਰੇ ਲਗਾਏ ਜਾ ਰਹੇ ਨੇ।
ਬਿਲਕੁਲ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਨਾਕਾਫੀ ਹੈ। ਉਹਦੇ ਉੱਪਰ ਹੋਰ ਪੰਜਾਬ ਸਰਕਾਰ ਨੂੰ ਜਾਂ ਸਾਡੇ ਸਮਾਜ ਨੂੰ, ਸਾਡੇ ਸਮੂਹ ਸਮਾਜ ਨੂੰ ਮਿਲ ਕੇ ਨਸ਼ਿਆਂ ਦੇ ਵਿਰੁੱਧ ਲੜਾਈ ਲੜਨੀ ਚਾਹੀਦੀ ਹੈ। ਜਿਹੜੇ ਅੱਜ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਬਿਲਕੁਲ ਸਾਨੂੰ ਅੰਗਰੇਜ਼ 1947 ਦੇ ਵਿੱਚ ਆਜ਼ਾਦ ਕਰ ਗਏ, ਪਰ ਨਸ਼ੇ ਔਰ ਭ੍ਰਸ਼ਟਾਚਾਰ ਤੋਂ ਆਜ਼ਾਦੀ ਸਾਨੂੰ ਹਲੇ ਵੀ ਨਹੀਂ ਮਿਲੀ, ਜਿਹਦੀ ਲੜਾਈ ਨਿਰੰਤਰ ਸ਼ਿਵ ਸੈਨਾ ਪੰਜਾਬ ਪਹਿਲਾਂ ਵੀ ਲੜਦੀ ਆ ਰਹੀ ਹੈ ਔਰ ਅੱਗੇ ਵੀ ਲੜਦੀ ਰਹੇਗੀ।
ਜੀ, ਅੱਜ ਆਜ਼ਾਦੀ ਦਾ ਦਿਹਾੜਾ ਵਾ, ਪੂਰੇ ਭਾਰਤ ਦੇਸ਼ ਦੇ ਵਿੱਚ ਇਹ ਕਾਫੀ ਖੁਸ਼ੀ ਨਾਲ ਮਨਾਇਆ ਜਾ ਰਿਹਾ। ਇਸ ਨੂੰ ਇੱਕ ਤਿਉਹਾਰ ਦੇ ਹਿਸਾਬ ਨਾਲ ਮਨਾਇਆ ਵੀ ਜਾਂਦਾ ਹੈ ਤੇ ਲੋਕ ਖੁਸ਼ ਵੀ ਨਜ਼ਰ ਆਉਂਦੇ ਨੇ, ਤੇ ਇਸ ਦੇ ਬਾਰੇ ਕੀ ਕਹਿਣਾ?
ਬਿਲਕੁਲ ਅੱਜ ਉਹ ਤਿਉਹਾਰ ਹੈ ਆਜ਼ਾਦੀ ਦਾ, ਪਰ ਆਪਾਂ ਇਹ ਮੰਨ ਕੇ ਚੱਲੀਏ ਵੀ ਸਾਨੂੰ ਸੰਪੂਰਨ ਆਜ਼ਾਦੀ, ਆਜ਼ਾਦੀ ਤਾਂ ਸਾਨੂੰ 1947 ਚ ਮਿਲੀ, ਪਰ ਸੰਪੂਰਨ ਆਜ਼ਾਦੀ ਅਸੀਂ ਉਸ ਦਿਨ ਸਮਝਾਂਗੇ ਜਿੱਦਾਂ ਸਾਨੂੰ ਨਸ਼ਿਆਂ ਤੋਂ, ਭ੍ਰਸ਼ਟਾਚਾਰ ਤੋਂ ਔਰ ਗੈਂਗਵਾਰ ਤੋਂ ਆਜ਼ਾਦੀ ਮਿਲੂਗੀ, ਉਹਨੂੰ ਅਸੀਂ ਸੰਪੂਰਨ ਆਜ਼ਾਦੀ ਸਮਝਾਂਗੇ।
ਪ੍ਰਧਾਨ ਜੀ, ਸੰਪੂਰਨ ਆਜ਼ਾਦੀ ਦਾ ਮੋਟਿਵ ਕੀ ਹੈਗਾ? ਸੰਪੂਰਨ ਆਜ਼ਾਦੀ ਕੀ ਹੈ?
ਜਦੋਂ ਨਾ ਸਾਡਾ ਦੇਸ਼ ਗੁਲਾਮ ਸੀ, ਅੰਗਰੇਜ਼ ਸਾਡੇ ਦੇਸ਼ 'ਚ ਸ਼ਾਸਨ ਕਰਦੇ ਸੀ, ਸਾਡੇ ਲੋਕਾਂ ਨੇ ਇੱਕ ਨਾਅਰਾ ਦਿੱਤਾ ਸੀ, ਅੰਗਰੇਜ਼ੋ ਭਾਰਤ ਛੋੜੋ, ਦਿੱਤਾ ਸੀ ਨਾ। ਹੁਣ ਲੋਕ ਕੀ ਕਹਿੰਦੇ ਨੇ? ਸਾਨੂੰ ਕਿੱਥੋਂ ਆਜ਼ਾਦੀ ਚਾਹੀਦੀ ਹੈ? ਨਸ਼ੇ ਤੋਂ ਆਜ਼ਾਦੀ ਚਾਹੀਦੀ। ਸਾਨੂੰ ਕਿੱਥੋਂ ਆਜ਼ਾਦੀ ਚਾਹੀਦੀ ਹੈ? ਗੈਂਗਸਟਰ ਤੋਂ ਆਜ਼ਾਦੀ ਚਾਹੀਦੀ। ਸਾਨੂੰ ਕਿੱਥੋਂ ਆਜ਼ਾਦੀ ਚਾਹੀਦੀ ਹੈ? ਭ੍ਰਸ਼ਟਾਚਾਰ ਤੋਂ ਆਜ਼ਾਦੀ ਚਾਹੀਦੀ। ਸਾਨੂੰ ਕਿੱਥੋਂ ਆਜ਼ਾਦੀ ਚਾਹੀਦੀ? ਮਾਫੀਆ ਤੋਂ ਆਜ਼ਾਦੀ ਚਾਹੀਦੀ ਹੈ, ਜਿਹੜੇ ਲੋਕਾਂ ਨੇ, ਮਾਫੀਆ ਨੇ ਸਾਡੇ ਦੇਸ਼ ਦੇ ਸਾਮਰਾਜ ਉੱਤੇ ਰਾਜ ਕੀਤਾ ਹੋਇਆ। ਤੁਸੀਂ ਗੱਲ ਸਮਝੋ ਨਾ, ਰਾਜ ਵੀ ਜਿਹਨਾਂ ਦਾ ਆਉਂਦਾ ਮਾਫੀਆ ਦੇ ਤਹਿਤ ਹੀ ਆਉਂਦਾ ਵੈ। ਆਮ ਵਿਅਕਤੀ ਦਾ ਕੰਮ ਨਹੀਂ ਹੁੰਦਾ, ਕਿਸੇ ਆਮ ਵਿਅਕਤੀ ਦੀ ਕਿਸੇ ਥਾਣੇ, ਕਿਸੇ ਸਰਕਾਰੀ ਮਹਿਕਮੇ 'ਚ ਸੁਣਵਾਈ ਨਹੀਂ ਹੁੰਦੀ। ਸਾਨੂੰ ਉਹ ਤੋਂ ਵੀ ਆਜ਼ਾਦੀ ਚਾਹੀਦੀ ਹੈ। ਮੇਨ ਤਾਂ ਸਾਡੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਸਾਡੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ ਹੀ ਖਾ ਗਿਆ। ਸਾਨੂੰ ਤਾਂ ਨਸ਼ੇ ਤੋਂ ਆਜ਼ਾਦੀ ਚਾਹੀਦੀ ਹੈ। ਜਿੰਨਾ ਜ਼ੁਲਮ ਸਾਡੇ ਤੇ ਅੰਗਰੇਜ਼ਾਂ ਨੇ ਨਹੀਂ ਕੀਤਾ, ਓਨਾ ਸਾਡਾ ਜ਼ੁਲਮ ਸਾਡੇ ਤੇ ਚਿੱਟੇ ਨੇ ਕਰਤਾ, ਚਿੱਟੇ ਨਸ਼ੇ ਨੇ ਕਰਤਾ। ਸਾਡਾ ਨੌਜਵਾਨ ਅੱਜ ਜਿਹੜਾ ਫੈਕਟਰੀਆਂ 'ਚ ਕੰਮ ਕਰਨਾ ਚਾਹੀਦਾ ਸੀ, ਜਿਹੜਾ ਵਪਾਰ ਕਰਨਾ ਚਾਹੀਦਾ ਸੀ, ਜਿਹੜਾ ਉਦਯੋਗਪਤੀ ਬਣਨਾ ਚਾਹੀਦਾ ਸੀ, ਉਹ ਅੱਜ ਚੌਂਕਾਂ 'ਚ ਬਹਿ ਕੇ, ਗਲੀਆਂ 'ਚ ਬਹਿ ਕੇ ਇੰਜੈਕਸ਼ਨ ਲਾ ਰਿਹਾ ਆਪਣੇ ਤੇ।
ਸ਼ਿਵ ਸੈਨਾ ਪੰਜਾਬ ਵੱਲੋਂ ਅੱਜ ਦਾ ਸਮਾਂ ਦਿੱਤਾ ਗਿਆ ਸੀਗਾ, ਕੋਲ ਵੀ ਦਿੱਤੀ ਗਈ ਸੀਗੀ ਕਿ ਵੱਡੇ ਪੱਧਰ ਦੇ ਉੱਤੇ ਰੈਲੀ ਕੱਢੀ ਜਾਊਗੀ, ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਜਾਣਗੇ ਤੇ ਲੋਕਾਂ ਦੇ ਨਾਲ ਗੱਲਬਾਤ ਵੀ ਕਰਨਗੇ। ਪਰ ਜਿਹੜੀ ਅੱਜ ਕਾਫੀ
ਸ਼ੁਰੂਆਤ ਅਸੀਂ ਕਹੀਏ, ਅੱਜ ਸ਼ੁਰੂਆਤ ਕਰਾਂਗੇ ਅਸੀਂ 15 ਅਗਸਤ ਨੂੰ, ਕਿਉਂਕਿ ਕੱਲ੍ਹ ਬਾਰਿਸ਼ ਦਾ ਟਾਈਮ ਸੀਗਾ, ਜੋ ਗੂਗਲ 'ਚ ਵੀ ਦਿਖਾਇਆ ਜਾ ਰਿਹਾ ਸੀਗਾ ਵੀ ਬਾਰਿਸ਼ ਬੜੀ ਆ ਰਹੀ ਹੈ, ਤਾਂ ਉਸ ਹਿਸਾਬ ਨਾਲ ਅਸੀਂ ਪ੍ਰੋਗਰਾਮ ਇੱਕ ਛੋਟਾ ਸੀਮਤ ਕੀਤਾ ਵੀ ਸਵੇਰੇ ਦੇਖਿਆ ਬਾਰਿਸ਼ ਨਹੀਂ ਆ ਰਹੀ ਤੇ ਸੀਮਤ ਇੱਕ ਮੈਸੇਜ ਦੇਣ ਲਈ ਅਸੀਂ ਪ੍ਰੋਗਰਾਮ ਅੱਜ ਕੀਤਾ। ਉਸ ਤੋਂ ਬਾਅਦ ਸਾਡਾ ਇੱਕ ਵੱਡਾ ਪ੍ਰੋਗਰਾਮ ਅਸੀਂ ਜਲਦ ਦੇਣ ਜਾ ਰਹੇ ਹਾਂ।
ਜੀ, ਪਰ ਇੱਕ ਪਾਸੇ ਨਸ਼ੇ ਦੀ ਜੇਕਰ ਤੁਸੀਂ ਗੱਲ ਕਰ ਰਹੇ ਹੋ, ਨਸ਼ੇ ਖਿਲਾਫ ਲਗਾਤਾਰ ਪੰਜਾਬ ਸਰਕਾਰ ਕਾਰਵਾਈ ਤਾਂ ਕਰ ਰਹੀ ਹੈ, ਫਿਰ ਨਸ਼ਾ ਕਿੱਦਾਂ ਨਹੀਂ ਖਤਮ ਹੋ ਰਿਹਾ?
ਕਿਆ ਨਸ਼ਾ ਮੁੱਕ ਗਿਆ?
ਤੁਸੀਂ
ਤੁਸੀਂ ਸੰਤੁਸ਼ਟ ਹੋ ਪੰਜਾਬ ਸਰਕਾਰ ਦੀ ਕਾਰਵਾਈ ਤੋਂ? ਤੁਸੀਂ ਸੰਤੁਸ਼ਟ ਹੋ?
ਮੰਨਦੇ ਹੋ ਵੀ ਲਗਾਤਾਰ ਕਾਰਵਾਈ ਹੋ ਰਹੀ ਹੈ?
ਮੈਂ ਤੁਹਾਨੂੰ ਜਿਹੜੀ ਗੱਲ ਕਹਿ ਰਿਹਾ, ਜਿਹੜੀ ਪੰਜਾਬ ਸਰਕਾਰ ਕਾਰਵਾਈ ਕਰ ਰਹੀ, ਤੁਸੀਂ ਸੰਤੁਸ਼ਟ ਹੋ? ਕਿਆ ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਹੀਂ ਲਿਖੀ ਜਾਣੀ ਚਾਹੀਦੀ ਸੀ, ਪੰਜਾਬ ਨਸ਼ਾ ਭਜਾਓ ਪੰਜਾਬ ਬਚਾਓ? ਕਿਆ ਤੁਹਾਡੇ ਆਲੇ ਦੁਆਲੇ ਇਲਾਕੇ ਦੇ ਵਿੱਚ ਨਸ਼ਾ ਮੁੱਕ ਗਿਆ? ਦੱਸੋ ਨਾ ਮੇਰੀ ਗੱਲ। ਕਿਆ ਭਾਰਤ ਚੌਂਕ 'ਚ ਨਸ਼ਾ ਮੁੱਕ ਗਿਆ? ਕਿਆ ਸਟੇਸ਼ਨ ਦੇ ਬਾਹਰ ਬੱਚੇ ਜਿਹੜੇ ਛੋਟੇ ਛੋਟੇ ਇੰਜੈਕਸ਼ਨ ਲਾ ਰਹੇ ਨੇ, ਆਇਓਡੈਕਸ ਖਾਂਦੇ ਨੇ, ਪਤਾ ਨਹੀਂ ਕੀ ਪਾਲਿਸ਼ ਖਾਂਦੇ ਨੇ, ਕਿਆ ਉਹ ਨਸ਼ਾ ਪੀਣਾ ਉੱਥੇ ਬੰਦ ਹੋ ਗਿਆ? ਦੱਸੋ ਨਾ ਮੇਰੀ ਗੱਲ। ਕਿਆ ਚਿੱਟੇ ਨਾਲ ਨੌਜਵਾਨ ਮਰਨਾ ਬੰਦ ਹੋ ਗਿਆ? ਹੋ ਗਿਆ? ਦੱਸੋ ਨਾ। ਤੁਸੀਂ ਮੀਡੀਆ ਨੂੰ ਕਰਦੇ ਕਰਦੇ ਹੋ, ਤੁਹਾਡੀ ਤਾਂ ਜੋ ਨੌਲੇਜ ਜ਼ਿਆਦਾ ਹੋਣੀ ਚਾਹੀਦੀ, ਸਾਡੇ ਤੋਂ ਜ਼ਿਆਦਾ ਨੌਲੇਜ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਵੀ ਹਜੇ ਵੀ ਨੌਜਵਾਨ ਸਾਡੇ ਪੰਜਾਬ ਦੇ ਬੱਚੇ ਹਜੇ ਵੀ ਚਿੱਟਾ ਲਾ ਲਾ ਕੇ, ਇੰਜੈਕਸ਼ਨ ਲਾ ਲਾ ਕੇ ਮਰ ਰਹੇ ਨੇ। ਅਸੀਂ ਫਿਰ ਕਹਿ ਰਹੇ ਹਾਂ ਨਸ਼ਾ ਬੰਦ ਹੋਣਾ ਚਾਹੀਦਾ, ਭ੍ਰਿਸ਼ਟਾਚਾਰ ਸਾਨੂੰ ਤੋਂ ਆਜ਼ਾਦੀ ਚਾਹੀਦੀ, ਸਾਨੂੰ ਨਸ਼ੇ ਤੋਂ ਆਜ਼ਾਦੀ ਚਾਹੀਦੀ। ਕਿਉਂ ਨਹੀਂ ਚਾਹੀਦੀ? ਚਾਹੀਦੀ ਆਜ਼ਾਦੀ, ਦੱਸੋ ਨਾ।
ਬਿਲਕੁਲ ਬਿਲਕੁਲ ਚਾਹੀਦੀ ਹੈ ਜੀ।
ਜਿਹੜੇ ਪੰਜਾਬ ਦੇ ਹਾਲਾਤ ਚੱਲਦੇ ਪਏ ਨਾ ਜੀ, ਅੱਜ ਸਰਕਾਰ ਦਾ ਦਾਅਵੇ ਕਰ ਰਹੀ ਹੈ ਵੀ ਅਸੀਂ ਬੁਲਡੋਜ਼ਰ ਚਲਾ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਪਰ ਜਿਹੜੇ ਬੁਲਡੋਜ਼ਰ ਚੱਲ ਰਹੇ ਆ ਉਹ ਉਹਨਾਂ ਲੋਕਾਂ ਦੇ ਚੱਲ ਰਹੇ ਨੇ ਜਿਨ੍ਹਾਂ ਦੇ ਆਲਰੇਡੀ 5 ਸਾਲ ਪਹਿਲਾਂ, 10 ਸਾਲ ਪਹਿਲਾਂ ਪਰਚੇ ਹੋਏ। ਜਿਹੜੇ ਲੋਕ ਲੇਟੈਸਟ ਚਿੱਟਾ ਪੰਜਾਬ 'ਚ ਵੇਚ ਰਹੇ ਨੇ, ਅੱਜ ਵੀ ਦੇਖੋ, ਮੈਂ ਤੁਹਾਨੂੰ ਇਲਾਕੇ ਦੱਸ ਦੇਣਾ, ਚਾਹੇ ਪ੍ਰਸ਼ਾਸਨ ਜਾ ਕੇ ਚੈੱਕ ਵੀ ਕਰ ਸਕਦਾ ਵਾ। ਇੱਧਰ ਤੁਸੀਂ ਜਵਾਰ ਕੈਂਪ ਲੈ ਲਓ, ਧੂਰੀ ਦੀ ਲਾਈਨਾਂ ਲੈ ਲਓ, ਠੀਕ ਹੈ ਜੀ, ਘੋੜਾ ਕਲੋਨੀ ਲੈ ਲਓ ਜੀ, ਠੀਕ ਹੈ ਜੀ, ਘਾਟੀ ਮੱਲਾ ਲੈ ਲਓ ਜੀ। ਕਈ ਇਲਾਕੇ ਲੁਧਿਆਣੇ 'ਚ ਅੱਜ ਵੀ ਨੇ ਜਿੱਥੇ ਸ਼ਰੇਆਮ ਚਿੱਟਾ ਵਿਕਦਾ।
ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਕੌਣ ਲੈ ਕੇ ਆਊਗਾ? ਜੇਕਰ ਤੁਹਾਨੂੰ ਪਤਾ ਹੋਵੇ ਤਾਂ ਤੁਸੀਂ ਕੰਪਲੇਂਟ ਕਿਉਂ ਨਹੀਂ ਦਿੰਦੇ?
ਭਾਈ ਸਾਹਿਬ, ਰੋਜ਼ ਕੰਪਲੇਂਟਾਂ
ਦੇ ਵਿੱਚ ਕੇਸ ਆਉਂਦੇ ਨੇ NDPS ਦੇ। ਜੇ ਨਸ਼ਾ ਵਿਕ ਰਿਹਾ ਜਾਂ ਨਸ਼ਾ ਵੇਚ ਰਹੇ ਲੋਕ, ਤਾਂ ਹੀ ਪਰਚੇ ਦਰਜ ਹੋ ਰਹੇ ਆ।
ਬੰਦ ਹੋ ਗਿਆ, ਦਰਜ ਹੋ ਰਹੇ ਆ ਨਾ, ਦਰਜ ਹੋ ਰਹੇ ਨੇ, ਕਾਰਵਾਈ ਹੋ ਰਹੀ ਹੈ ਨਾ?
ਨਹੀਂ, ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਪ੍ਰੋਪਰ ਕਾਰਵਾਈਆਂ ਨਹੀਂ ਹੋ ਰਹੀਆਂ। ਗਲੀ ਗਲੀ, ਮਹੱਲੇ ਮਹੱਲੇ 'ਚ ਨਸ਼ਾ ਵਿਕਦਾ, ਕੀ ਕਰ ਰਹੇ ਆ?
NDPS ਦੇ ਪਰਚੇ ਰੋਜ਼ ਦਰਜ ਹੋ ਰਹੇ ਆ, ਪੰਜਾਬ ਸਰਕਾਰ ਲਗਾਤਾਰ ਕਾਰਵਾਈ ਕਰੀ ਹੈ ਨਸ਼ੇ ਦੇ ਖਿਲਾਫ, ਲਗਾਤਾਰ ਕਾਰਵਾਈ ਹੋ ਰਹੀ ਹੈ ਨਾ, ਮੰਨਦੇ ਹੋ ਨਾ?
ਗੱਲ ਸੁਣੋ, ਫਿਰ ਸਾਨੂੰ ਇਹ ਚੀਜ਼ ਲਿਖਣ ਦੀ ਕੀ ਲੋੜ ਹੈ? ਨਸ਼ਾ ਭਜਾਓ ਪੰਜਾਬ ਬਚਾਓ, ਸਾਨੂੰ ਲਿਖਣ ਦੀ ਕੀ ਲੋੜ ਹੈ? ਖਤਮ ਕਿਉਂ ਨਹੀਂ ਹੋ ਰਿਹਾ?
ਖਤਮ ਕਿਉਂ ਨਹੀਂ ਹੋ ਰਿਹਾ?
ਗੱਲ ਤਾਂ ਇਹ, ਖਤਮ ਕਿਉਂ ਨਹੀਂ ਹੋ ਰਿਹਾ ਫਿਰ?
ਸਰਕਾਰ ਨੇ ਪੀਲਾ ਪੰਜਾ ਚਲਾਇਆ, ਘਰ ਤੋੜੇ ਨਸ਼ਿਆਂ ਦੇ, ਲੇਕਿਨ ਉਹ ਡਰ ਕਿਉਂ ਨਹੀਂ ਪਿਆ ਉਹਨਾਂ ਦੇ ਅੰਦਰ? ਯੂਪੀ ਦਾ ਉਹਦੇ ਵਿੱਚੋਂ ਚੱਕਿਆ ਪੀਲਾ ਪੰਜਾ, ਯੂਪੀ ਦੇ ਵਿੱਚ ਅਗਰ ਯੋਗੀ ਨੇ ਚਲਾਇਆ, ਉੱਥੇ ਲੋਕਾਂ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਡਰ ਪੈਦਾ ਹੋਇਆ। ਪੰਜਾਬ ਦੇ ਵਿੱਚ ਪੀਲੇ ਪੰਜੇ ਦਾ ਡਰ ਕਿਉਂ ਨਹੀਂ ਪੈਦਾ ਹੋਇਆ ਇਹਨਾਂ ਸਮਗਲਰਾਂ ਦੇ ਵਿੱਚ?
ਮੰਨਦੇ ਹੋ ਕਿ ਡਰ ਨਹੀਂ ਹੈਗਾ?
ਨਹੀਂ ਹੈਗਾ ਡਰ,
ਕਿੱਦਾਂ ਤੁਸੀਂ ਮੰਨਦੇ ਹੋ?
ਤਾਂ ਹੀ ਤਾਂ NDPS ਦੇ ਪਰਚੇ ਹੋ ਰਹੇ, ਤਾਂ ਹੀ ਤਾਂ ਨਸ਼ੇੜੀ ਫੜੇ ਜਾ ਰਹੇ ਆ, ਤਾਂ ਹੀ ਤਾਂ ਨਸ਼ਾ ਵੇਚਣ ਵਾਲੇ ਫੜੇ ਜਾ ਰਹੇ ਆ, ਰੋਜ਼ ਫੜੇ ਜਾ ਰਹੇ ਆ।
ਇੱਕ ਇੱਕ ਕਰਕੇ ਹੀ ਸਾਫ਼ ਕੀਤੇ ਜਾ ਰਹੇ ਨੇ, ਇੱਕ ਇੱਕ ਕਰਕੇ ਹੀ ਸਾਫ਼ ਕੀਤੇ ਜਾ ਰਹੇ ਆ ਨਾ।
ਅੱਜ ਅਗਰ ਕਿਸੇ ਦਾ ਘਰ ਟੁੱਟਿਆ ਹੁੰਦਾ, ਅੱਜ ਦਹਿਸ਼ਤ ਹੋਣੀ ਚਾਹੀਦੀ ਸੀ, ਲੇਕਿਨ ਸਰਕਾਰ ਦੀ ਉਹ ਇਹਨਾਂ ਦੇ ਵਿੱਚ, ਸਮਗਲਰਾਂ ਦੇ ਵਿੱਚ ਦਹਿਸ਼ਤ ਪੈਦਾ ਨਹੀਂ ਹੋ ਸਕੀ।
ਇੱਕ ਇੱਕ ਦੀ ਗੱਲ ਕਰ ਰਹੇ ਹੋ ਨਾ ਵੀ ਇੱਕ ਇੱਕ ਨਸ਼ੇ ਦਾ ਵਿੱਚ ਵਪਾਰੀ ਫੜਿਆ ਜਾ ਰਿਹਾ, ਮਗਰਮੱਛ ਕਿਉਂ ਨਹੀਂ ਫੜਿਆ ਜਾ ਰਿਹਾ? ਨਸ਼ਾ ਆ ਕਿੱਥੋਂ ਰਿਹਾ ਵਾ? ਨਸ਼ੇ ਦੇ ਜਿਹੜੇ ਮਗਰਮੱਛ ਨੇ, ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਰਹੀ? ਛੋਟੇ ਛੋਟੇ ਥੋੜੇ ਥੋੜਾ ਨਸ਼ਾ ਵੇਚਣ ਵਾਲੇ ਫੜੇ ਜਾ ਰਹੇ ਨਾ, ਮਗਰਮੱਛ ਕਿਉਂ ਨਹੀਂ ਫੜੇ ਜਾ ਰਹੇ?
ਨਿੱਕੀਆਂ ਮੱਛੀਆਂ ਨੂੰ ਫੜ ਕੇ ਨਾ ਸਿਰਫ ਵਾਸ਼ ਕੀਤਾ ਜਾ ਰਿਹਾ, ਮਾਊਥ ਵਾਸ਼ ਕੀਤਾ ਜਾ ਰਿਹਾ, ਲੋਕਾਂ ਨੂੰ ਸਮਝਾਇਆ ਜਾ ਰਿਹਾ ਕਿ ਅਸੀਂ ਕੁਝ ਕਰ ਰਹੇ ਹਾਂ, ਕਰ ਕੁਝ ਨਹੀਂ ਰਹੇ। ਛੋਟੀਆਂ ਮੱਛੀਆਂ ਫੜੀਆਂ, ਵੱਡਿਆਂ ਨੂੰ ਛੱਡਤਾ। ਵੱਡੇ ਘਰ ਫੜੋ ਨਾ, ਸਰਕਾਰਾਂ ਨੂੰ ਸਭ ਕੁਝ ਪਤਾ ਹੁੰਦਾ।
ਸਭ ਤੋਂ ਵੱਡਾ ਮਗਰਮੱਛ ਕੌਣ ਹੈਗਾ?
ਮਗਰਮੱਛ ਵੱਡੇ ਵੱਡੇ ਹੈਗੇ ਹੀ ਨੇ।
ਛੋਟੀ ਮੱਛੀਆਂ ਤੇ ਕਾਰਵਾਈ ਹੋ ਰਹੀ ਹੈ, ਵੱਡਾ ਮਗਰਮੱਛ।
ਪੰਜਾਬੀ ਗਾਣਾ ਸੁਣਿਆ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਈ ਦਾ ਸ਼ਰੇਆਮ ਵਿਕਦਾ। ਐਵੇਂ ਤਾਂ ਨਹੀਂ ਗਾਣੇ ਲਿਖੇ ਗਏ, ਲੇਖਕ ਨੇ ਐਵੇਂ ਤਾਂ ਨਹੀਂ ਲਿਖਤੇ, ਕੁਝ ਹੋਇਆ ਤਾਂ ਲਿਖੇ ਗਏ ਆ ਨਾ।
ਭੋਲੇ ਨੇ ਜਿਨ੍ਹਾਂ ਦਾ ਨਾਮ
ਲਿਖੇ ਗਏ ਨਹੀਂ, ਲਿਖੇ ਗਏ ਨਹੀਂ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਚਾਹੇ ਕੋਈ ਵੀ ਸਰਕਾਰ ਆ, ਅਸੀਂ ਕਿਸੇ ਸਰਕਾਰ ਤੇ ਐਲੀਗੇਸ਼ਨ ਨਹੀਂ ਲਾ ਰਹੇ, ਕੋਈ ਵੀ ਸਰਕਾਰਾਂ ਪੰਜਾਬ ਜਿੰਨੀਆਂ ਵੀ ਆਈਆਂ ਨੇ, ਠੀਕ ਆ, ਘਰ ਕਿਹਦੇ ਢਾਏ? ਗਰੀਬ ਆਦਮੀ ਦੇ। ਸ਼ਾਹੂਕਾਰ ਦਾ ਘਰ ਨਹੀਂ ਢਾਇਆ ਗਿਆ ਕਿਸੇ ਦਾ, ਦਿਖਾਓ ਕਿਤੇ ਇੱਕ ਦਾ ਵੀ ਢਾਇਆ, ਵੱਡੇ ਮਗਰਮੱਛ ਦਾ ਘਰ ਨਹੀਂ ਢਾਇਆ ਗਿਆ। ਇੱਧਰ ਬਾਰਡਰ ਦੇ ਏਰੀਏ ਚੱਲ ਜਾਓ, ਬਾਰਡਰ ਦੇ
ਛੱਡੋ, ਹੋਰ ਛੱਡੋ,
ਕਿੱਦਾਂ ਖਤਮ ਕੀਤਾ ਜਾਊਗਾ ਫਿਰ? ਆਵਾਜ਼ ਤਾਂ ਚੱਕੀ ਜਾ ਰਹੀ ਹੈ, ਤੁਸੀਂ ਵੀ ਅੱਜ ਦੀ ਆਵਾਜ਼ ਨਹੀਂ ਚੱਕ ਰਹੇ, ਕਾਫੀ ਦਿਨ ਹੋ ਗਏ ਤੁਹਾਨੂੰ ਵੀ ਆਵਾਜ਼ ਚੱਕਦੇ ਨੂੰ। ਹਾਂ,
ਹੋਰ ਛੱਡੋ ਬਾਕੀ ਗੱਲਾਂ ਦਾ, ਬੜੀ ਬਾਅਦ ਦੀ ਗੱਲ ਹੈ। ਕਿਆ ਜੇਲ੍ਹਾਂ 'ਚ ਨਸ਼ਾ ਖਤਮ ਹੋ ਗਿਆ? ਦੂਰ ਤੋਂ ਜਾਂਦੇ ਹੋ,
ਹਜ਼ਾਰ ਹਜ਼ਾਰ ਰੁਪਏ ਦੀ, ਹਜ਼ਾਰ ਹਜ਼ਾਰ ਰੁਪਏ ਦੀ ਬੀੜੀ ਮਿਲਦੀ ਹੈ, ਉਹ ਮਿਲਦਾ ਨਸ਼ਾ ਹੀ ਆ, ਉਹ ਸਾਰਾ ਕੁਝ ਮਿਲਦਾ।
ਚਲੋ ਬੀੜੀ ਛੱਡੋ, ਮੈਂ ਵੀ ਬੀੜੀ ਛੱਡੋ, ਚਿੱਟਾ ਤੱਕ ਮਿਲਦਾ। ਕਿਆ ਜੇਲ੍ਹਾਂ 'ਚ ਨਸ਼ਾ ਖਤਮ ਹੋ ਗਿਆ? ਆਪਾਂ ਛੱਡੋ ਪੰਜਾਬ ਦੇ ਪਹਿਲਾਂ ਮੇਰੀ ਗੱਲ ਸਮਝੋ, ਮੈਂ ਕੀ ਕਹਿ ਰਿਹਾ, ਪੂਰਾ ਇਹ ਤਾਂ ਚਲੋ ਪੰਜਾਬ ਸਾਰਾ ਖੁੱਲ੍ਹਾ ਵਾ, ਏਰੀਆ ਖੁੱਲ੍ਹਾ, ਜੇਲ੍ਹ ਤਾਂ ਬੰਦ ਨਾ।
ਇਹਦਾ ਜ਼ਿੰਮੇਵਾਰ ਕੌਣ ਹੈਗਾ? ਕਿ ਕਿੱਦਾਂ ਕਿੱਦਾਂ ਨਸ਼ਾ ਕਿਉਂ ਵਿਕ ਰਿਹਾ?
ਕਿਆ ਜੇਲ੍ਹ 'ਚ ਚਿੱਟਾ ਮਿਲਣਾ ਬੰਦ ਹੋ ਗਿਆ? ਜੇਲ੍ਹ 'ਚ ਨਸ਼ਾ ਮਿਲਣਾ ਬੰਦ ਹੋ ਗਿਆ?
ਜਵਾਬ ਦੇ ਦਿਓ ਬਸ। ਜਿਹੜੇ ਵੀ ਲੋਕ ਗੈਂਗਸਟਰ ਬਾਹਰੋਂ ਆਉਂਦੇ ਨੇ, ਆ ਕੇ ਬਾਹਰ ਪ੍ਰੈਸਾਂ ਕਰਦੇ ਨੇ ਵੀ ਜੇਲ੍ਹਾਂ 'ਚ ਜੋ ਮਰਜ਼ੀ ਲੈ ਲਓ, ਕਿਆ ਉੱਥੇ ਜੇਲ੍ਹਾਂ 'ਚ ਨਸ਼ਾ ਮਿਲਣਾ ਬੰਦ ਹੋ ਗਿਆ?
ਬਿਲਕੁਲ ਸ਼ਰੇਆਮ ਆ ਰਹੀਆਂ ਜੀ ਪ੍ਰਧਾਨ ਜੀ।
ਇੱਛਾ ਸ਼ਕਤੀ ਦੀ ਕਮੀ ਹੈ। ਇਕੱਲੇ ਮੁੱਖ ਮੰਤਰੀ ਸਾਹਿਬ ਦੇ ਕਹਿਣਾ, ਡੀਜੀਪੀ ਸਾਹਿਬ ਦੇ ਕਹਿਣਾ ਕੁਛ ਨਹੀਂ ਹੋਊਗਾ। ਜਦ ਤੱਕ ਥੱਲੇ ਦੇ ਮੁਲਾਜ਼ਮ ਦੇ ਮਨ 'ਚ ਨਹੀਂ ਆਉਂਦਾ ਵੀ ਮੈਂ ਆਪਣੇ ਪੰਜਾਬ ਨੂੰ ਬਚਾਉਣਾ, ਤਦ ਤੱਕ ਪੰਜਾਬ ਨਹੀਂ ਬਚੇਗਾ। ਜਦ ਤੱਕ ਪੰਜਾਬ ਦਾ ਹਰੇਕ ਵਿਅਕਤੀ ਦੇ ਮਨ 'ਚ ਨਹੀਂ ਆਉਂਦਾ ਵੀ ਮੈਂ ਆਪਣਾ ਇਲਾਕਾ ਨਸ਼ਾ ਮੁਕਤ ਕਰਨਾ, ਤਦ ਤੱਕ ਪੰਜਾਬ ਨਸ਼ੇ ਤੋਂ ਮੁਕਤ ਨਹੀਂ ਹੋ ਸਕਦਾ, ਭ੍ਰਿਸ਼ਟਾਚਾਰ ਤੋਂ ਮੁਕਤ ਨਹੀਂ ਹੋ ਸਕਦਾ। ਗੱਲ ਹੈ, ਇਕੱਲਾ ਭਗਵੰਤ ਮਾਨ ਜਾਗੇ ਨਹੀਂ, ਇਕੱਲਾ ਡੀਜੀਪੀ ਗੌਰਵ ਯਾਦਵ ਜਾਗੇ ਇਹ ਨਹੀਂ, ਇਕੱਲਾ ਸਾਡਾ ਲੁਧਿਆਣੇ ਦਾ ਸੀਪੀ ਸਵਪਨ ਸ਼ਰਮਾ ਜਾਗੇ ਨਹੀਂ। ਜਦ ਤੱਕ ਥੱਲੇ ਦਾ ਮੁਲਾਜ਼ਮ, ਜਦ ਤੱਕ ਮੰਦਰ ਕਮੇਟੀਆਂ, ਸ਼ਹਿਰ ਦੀ ਕਮੇਟੀਆਂ, ਗਲੀ ਦੇ ਪ੍ਰਧਾਨ ਨਹੀਂ ਜਾਗਦੇ, ਜਦ ਤੱਕ ਪੰਜਾਬ ਚੋਂ ਚਿੱਟਾ ਨਹੀਂ ਖਤਮ ਹੋ ਸਕਦਾ। ਕਿਉਂ ਜੋਸ਼ੀ ਸਾਹਿਬ?
ਕਿਸ ਤਰੀਕੇ ਨਸ਼ਾ ਖਤਮ ਕੀਤਾ ਜਾਊਗਾ, ਨਸ਼ਾ ਮੁਕਤ ਪੰਜਾਬ ਕੀਤਾ ਜਾਊਗਾ ਕਿਸ ਤਰੀਕੇ? ਤੁਸੀਂ ਕਿੱਦਾਂ ਮੰਨਦੇ ਹੋ ਕਿ ਕਿੱਦਾਂ ਖਤਮ ਹੋਊਗਾ?
ਸਰਕਾਰ ਨੂੰ ਚਾਹੀਦਾ ਕਿ ਨਸ਼ਾ ਖਤਮ ਕਰਨ ਵਾਸਤੇ ਜਿਹੜੀ ਇਕੱਲੀ ਕਾਰਵਾਈ ਕਰੀ ਜਾਂਦੇ, ਇੱਕ ਮਕਾਨ ਢਾਹ ਤੇ ਉਸ ਤੋਂ ਬਾਅਦ ਬੰਦੇ ਅੰਦਰ ਕਰਤੇ, ਉਹਦੇ ਨਾਲ ਹੱਲ ਨਹੀਂ ਹੋਣਾ। ਉਸ ਤੋਂ ਬਾਅਦ ਵੀ ਉਹ ਬੰਦੇ ਅੰਦਰ ਜਾ ਕੇ ਫਿਰ ਦੁਬਾਰਾ ਵੇਚਣ ਲੱਗ ਜਾਣਗੇ। ਕੌਣ ਉਸ ਚੀਜ਼ ਤੇ ਨਕੇਲ ਕੌਣ ਪਾਊਗਾ?
ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਾ ਕੇ ਵਿਚਰੇ ਹੋ, ਲੋਕਾਂ ਨਾਲ ਗੱਲਬਾਤ ਕੀਤੀ, ਜਿਸ ਏਰੀਏ ਦੇ ਵਿੱਚ ਨਸ਼ਾ ਵਿਕ ਰਿਹਾ ਉਸ ਏਰੀਏ ਦੇ ਵਾਸਤੇ ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਨੰਬਰ ਦਿੱਤਾ ਗਿਆ ਵਾ, ਜਿਸ ਦੇ ਵਿੱਚ ਕਿਹਾ ਗਿਆ ਕਿ ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ, ਤੁਸੀਂ ਦੱਸੋ ਤੇ ਤੁਸੀਂ ਕਦੇ ਦੱਸਿਆ?
ਕਿਉਂ ਜਾਂਦੇ ਆ?
ਆ ਦੇਖੋ ਜੀ,
ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਹੈ, ਬੰਦੇ ਨੇ ਮੁੱਖ ਮੰਤਰੀ ਦੇ ਫੋਨ ਦੇ ਨੰਬਰ ਦੇ ਉੱਤੇ ਕੰਪਲੇਂਟ ਪਾਈ ਵੀ ਮੇਰੇ ਇਲਾਕੇ 'ਚ ਨਸ਼ਾ ਵਿਕ ਰਿਹਾ, ਫਲਾਣੇ ਬੰਦੇ ਨਸ਼ਾ ਵੇਚ ਰਹੇ ਆ। ਉਹਦੀ ਰੇਕੀ ਸ਼ੁਰੂ ਹੋ ਗਈ, ਉਹਦੇ ਘਰੇ ਗੋਲੀਆਂ ਚੱਲ ਗਈਆਂ। ਦੱਸੋ ਕਿੱਥੇ ਜਾਵੇ ਆਮ ਇਨਸਾਨ? ਤੁਸੀਂ ਕੀ ਚਾਹੁੰਦੇ ਹੋ, ਸਾਡੇ ਵੀ ਗੋਲੀਆਂ ਵੱਜਣ?
ਲਾਸ਼ ਉਠੀ, ਨਸ਼ਾ ਵਿਕਣਾ ਸ਼ੁਰੂ।
ਕੀ ਮੰਗ ਕਰਦੇ ਹੋ ਹੁਣ? ਕੀ ਅਸਲ ਮੰਗ ਕੀ ਹੈ ਤੁਹਾਡੀ? ਤੁਸੀਂ ਕਿੱਦਾਂ ਖੁਸ਼ ਹੋਵੋਗੇ?
ਅਸੀਂ ਨਾ ਨਾ, ਇਹ ਗਲਤ ਗਲਤ ਗੱਲ ਨਾ ਕਰੋ। ਅਸੀਂ ਕਿੱਦਾਂ ਖੁਸ਼ ਹਾਂ? ਜਦ ਤੱਕ ਮੇਰਾ ਪੰਜਾਬ ਦਾ ਇੱਕ ਇੱਕ ਬੰਦਾ ਖੁਸ਼ ਨਹੀਂ ਹੁੰਦਾ, ਮੇਰਾ ਪੜੋਸੀ ਖੁਸ਼ ਨਹੀਂ ਹੁੰਦਾ, ਮੇਰਾ ਗੁਆਂਢੀ ਖੁਸ਼ ਨਹੀਂ ਹੁੰਦਾ, ਤਦ ਤੱਕ ਮੈਂ ਕਿੱਦਾਂ ਖੁਸ਼ ਰਹਿ ਸਕਦਾ? ਦੱਸੋ ਨਾ। ਮੇਰਾ ਹਰੇਕ ਪੰਜਾਬ ਦਾ ਵਿਅਕਤੀ ਖੁਸ਼ਹਾਲ ਜਦ ਤੱਕ ਨਹੀਂ ਹੁੰਦਾ, ਜਦ ਤੱਕ ਮੈਂ ਖੁਸ਼ਹਾਲ ਕਿੱਦਾਂ ਰਹਿ ਸਕਦਾ? ਮੈਂ ਖੁਸ਼ਹਾਲ ਹੋ ਗਿਆ ਸਮਝੋ, ਮੇਰਾ ਪੜੋਸੀ ਖੁਸ਼ਹਾਲ ਨਾ ਹੋ ਪਾਇਆ। ਕੱਲ੍ਹ ਉਹਦੇ ਮਨ ਚ ਆਊਗਾ ਵੀ ਗੱਡੀਆਂ ਕਾਰਾਂ ਲਈ ਬੈਠਾ, ਜਾ ਕੇ ਕਿਤੋਂ ਦੇਸੀ ਕੱਟਾ ਲਿਆਊਗਾ ਯੂਪੀ ਬਿਹਾਰ ਤੋਂ, ਜਾ ਕੇ ਮੇਰੇ ਕੰਨ ਤੇ ਲਾ ਕੇ ਮੇਰੇ ਬੱਚੇ ਨੂੰ ਕਿਡਨੈਪ ਕਰਕੇ ਕਹੂਗਾ ਰੱਖੇ ਤੇ 10 ਕਰੋੜ ਰੁਪਈਆ ਦੱਸ। ਜਦ ਤੱਕ ਮੇਰਾ ਪੰਜਾਬ ਦਾ ਹਰ ਵਿਅਕਤੀ ਖੁਸ਼ਹਾਲ ਨਹੀਂ ਹੁੰਦਾ, ਜਦ ਤੱਕ ਅਸੀਂ ਲੋਕ ਖੁਸ਼ ਨਹੀਂ ਹੋ ਸਕਦੇ।
ਮਤਲਬ ਜਿੱਥੇ ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਹੀ ਸ਼ਿਵ ਸੈਨਾ ਪੰਜਾਬ ਆਜ਼ਾਦ ਵਾਸਤੇ ਕੀ ਚੀਜ਼ ਮੰਗਦੀ ਹੈ ਵੀ ਆਖਿਰਕਾਰ ਕਿਸ ਚੀਜ਼ ਤੋਂ ਆਜ਼ਾਦੀ ਚਾਹੀਦੀ ਹੈ?
ਆਜ਼ਾਦੀ ਅਸੀਂ ਗੁਲਾ ਅੰਗਰੇਜ਼ਾਂ ਤੋਂ ਤਾਂ ਲੈ ਲਈ ਹੈ, ਪਰ ਹੁਣ ਸਾਨੂੰ ਆਜ਼ਾਦੀ ਚਾਹੀਦੀ ਹੈ ਨਸ਼ੇ ਤੋਂ, ਚਿੱਟੇ ਤੋਂ, ਠੀਕ ਹੈ। ਸਾਨੂੰ ਆਜ਼ਾਦੀ ਚਾਹੀਦੀ ਭ੍ਰਿਸ਼ਟਾਚਾਰ ਤੋਂ, ਸਾਨੂੰ ਆਜ਼ਾਦੀ ਚਾਹੀਦੀ ਮਾਫੀਆ ਤੋਂ, ਸਾਨੂੰ ਆਜ਼ਾਦੀ ਚਾਹੀਦੀ ਗੈਂਗਸਟਰ ਤੋਂ, ਸਾਨੂੰ ਆਜ਼ਾਦੀ ਚਾਹੀਦੀ ਹੈ ਅੱਤਵਾਦ ਤੋਂ। ਸਾਨੂੰ ਇੱਕ ਕੰਮ ਹੋਰ ਵੀ ਚਾਹੀਦਾ ਵੀ ਜਿੱਥੇ ਪੰਜਾਬ, ਜਿੱਥੇ ਵੀ ਜਿਹੜਾ ਵਿਅਕਤੀ, ਆਮ ਵਿਅਕਤੀ ਸੁਣਵਾਈ ਵੀ ਹੋਵੇ। ਜਿਹੜਾ ਇੱਕ ਬੜਾ ਵੱਡਾ ਸਵਾਲ ਹੈ ਵੀ ਕਿਆ ਕਿਸੇ ਥਾਣੇ ਵਿੱਚ, ਕਿਆ ਕਿਸੇ ਸਰਕਾਰੀ ਡਿਪਾਰਟਮੈਂਟ ਵਿੱਚ ਕਿਸੇ ਆਮ ਵਿਅਕਤੀ ਨੂੰ ਇਨਸਾਫ ਮਿਲਦਾ? ਭਗਵੰਤ ਮਾਨ ਜੀ, ਇਹਦੀ ਜਾਂਚ ਜ਼ਰੂਰ ਕਰਿਓ ਵੀ ਕਿਆ ਕਿਸੇ ਆਮ ਬੰਦੇ ਨੇ ਕੰਪਲੇਂਟ ਦੇਣ ਗਿਆ ਹੋਵੇ ਤੇ ਉਹਦੀ ਸੁਣਵਾਈ ਹੋਈ ਹੋਵੇ। ਜੈਕਾਰਾ ਵੀਰ ਬਜਰੰਗੇ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ।
ਸੋ ਵਧੀਆ ਮੈਸੇਜ ਦਿੱਤਾ ਸ਼ਿਵ ਸੈਨਾ ਪੰਜਾਬ ਨੇ, ਜਿਹਦੇ ਉੱਤੇ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਬੋਰਡ ਹੱਥਾਂ ਦੇ ਵਿੱਚ ਫੜੇ ਹੋਏ ਨੇ। ਬੋਰਡ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਕਿ ਨਸ਼ਾ ਭਜਾਓ ਪੰਜਾਬ ਬਚਾਓ। ਪਰ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਜਿਹੜਾ ਯੁੱਧ ਨਸ਼ਾ ਵਿਰੁੱਧ ਤਹਿਤ ਲਗਾਤਾਰ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ, ਪਰ ਇੱਕ ਪਾਸੇ ਨਾਰੇ ਜਿਹੜੇ ਨੇ ਲਗਾਏ ਜਾ ਰਹੇ ਨੇ ਕਿ ਨਸ਼ੇ ਤੋਂ ਆਜ਼ਾਦੀ ਚਾਹੀਦੀ ਹੈ, ਪਰ 15 ਅਗਸਤ ਵਾਲੇ ਦਿਨ ਅੱਜ ਜਿੱਥੇ ਪੂਰਾ ਭਾਰਤ ਦੇਸ਼ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ, ਉੱਥੇ ਹੀ ਸ਼ਿਵ ਸੈਨਾ ਪੰਜਾਬ ਨੇ ਇੱਕ ਹੋਰ ਗੱਲ ਵੱਡੀ ਕਹਿ ਦਿੱਤੀ ਹੈ ਕਿ ਨਸ਼ੇ ਤੋਂ ਆਜ਼ਾਦੀ ਚਾਹੀਦੀ ਹੈ, ਭ੍ਰਸ਼ਟਾਚਾਰ ਤੋਂ ਆਜ਼ਾਦੀ ਚਾਹੀਦੀ ਹੈ, ਕਰਪਸ਼ਨ ਤੋਂ ਆਜ਼ਾਦੀ ਚਾਹੀਦੀ ਹੈ। ਪਰ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਆਖਿਰਕਾਰ ਜਿਹੜੀਆਂ ਸ਼ਿਵ ਸੈਨਾ ਪੰਜਾਬ ਦੀ ਮੰਗਾਂ ਨੇ ਉਹ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ ਜਾਂ ਇਹ ਜਿਹੜਾ ਮਾਹੌਲ ਹੈ ਕਦੋਂ ਤੱਕ ਦੇਖਣ ਨੂੰ ਮਿਲਦਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਨਾਲ। ਧੰਨਵਾਦ।